ਲਤੀਫਪੁਰੇ ਦੇ ਨਿਵਾਸੀਆਂ ਵੱਲੋਂ ਜੋ Jalandhar ਦੀ ਬੂਟਾ ਮੰਡੀ ਵਿਖੇ ਇੱਕ ਸੰਘਰਸ਼ ਕੀਤਾ ਜਾ ਰਿਹਾ ਸੀਗਾ, ਉਹ ਹੁਣ ਖਤਮ ਹੋ ਗਿਆ ਵਾ, ਕਿਉਂਕਿ ਜੋ ਉੱਤੇ ਨਿਵਾਸੀ ਬੈਠੇ ਹੋਏ ਸਨ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਹੁਣ ਥੱਲੇ ਉਤਰ ਆਏ ਨੇ। ਬਹੁਤ ਸੁਖਾਲਵੇਂ ਜਿਹੜੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। 49 ਫਲੈਟ ਬੀਬੀ ਭਾਨੀ ਕੰਪਲੈਕਸ ਤੇ ਉਸ ਤੋਂ ਬਾਅਦ 15 ਜਿਹੜੇ ਪਲਾਟ ਸੂਰਿਆ ਇਨਕਲੇਵ ਵਿਖੇ ਜਿਹੜਾ ਹੈ ਕਿ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Jalandhar ਵੱਲੋਂ ਤੈਅ ਕੀਤਾ ਗਿਆ ਕਿ ਇਹਨਾਂ ਨੂੰ ਦਿੱਤੇ ਜਾਣਗੇ। ਕੁੱਲ 72 ਪਰਿਵਾਰ ਨੇ ਤੇ ਏਡੀਸੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜੋ ਉਹ ਲੋਕ ਸਾਨੂੰ ਵੈਰੀਫਿਕੇਸ਼ਨ ਕਰਵਾਉਣਗੇ, ਜੋ ਆਪਣੇ ਸਾਰੇ ਸਬੂਤ ਸਾਨੂੰ ਪੇਸ਼ ਕਰਨਗੇ, ਇਸ ਤੋਂ ਇਲਾਵਾ ਹੋਰ ਸਾਨੂੰ ਜੋ ਤਮਾਮ ਡਾਕੂਮੈਂਟੇਸ਼ਨ ਪੂਰੀ ਕਰਨਗੇ ਇਹ ਲੋਕ, ਉਸ ਤੋਂ ਬਾਅਦ ਇਹਨਾਂ ਨੂੰ ਅਲਾਟਮੈਂਟ ਹੁੰਦੀ ਜਾਏਗੀ। ਇਸ ਤੋਂ ਇਲਾਵਾ ਕਮੇਟੀ ਦੇ ਜਿੰਨੇ ਹੋਰ ਮੈਂਬਰਾਂ ਨੇ, ਉਹਨਾਂ ਨੇ ਮੀਟਿੰਗ ਵੀ ਕੀਤੀ ਤੇ ਇਹ ਗੱਲ ਆਖੀ ਕਿ ਸਾਨੂੰ ਕੰਪਨਸੇਸ਼ਨ ਚਾਹੀਦਾ ਹੈ। ਪਰ ਪ੍ਰਸ਼ਾਸਨ ਨੇ ਗੱਲ ਆਖੀ ਕਿ ਤੁਸੀਂ ਲੋਕ ਸਾਰੇ ਥੱਲੇ ਉਤਰੋ, ਪ੍ਰਸ਼ਾਸਨ ਨਾਲ ਅਸੀਂ ਤੁਹਾਡੀ ਗੱਲ ਕਰਾਵਾਂਗੇ। ਭਾਵ ਕਹਿਣ ਤੋਂ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਹੋਰਾਂ ਨਾਲ ਇਹਨਾਂ ਦੀ ਗੱਲਬਾਤ ਜਿਹੜੀ ਹੈ ਕਿ ਉਹ ਹੋਏਗੀ, ਜਿਸ ਤੋਂ ਬਾਅਦ ਅਗਲੀ ਜਿਹੜੀ ਹੈ ਕਿ ਰਣਨੀਤੀ, ਜੋ ਹੋਰ ਗੱਲਬਾਤ ਹੋਣੀ ਹੈ, ਉਹ ਵੀ ਜਿਹੜੀ ਹੈ ਕਿ ਮੁਕੰਮਲ ਤੌਰ ਤੇ ਪੂਰੀ ਕੀਤੀ ਜਾਏਗੀ। ਕਸ਼ਮੀਰ ਸਿੰਘ ਕੁਕਸ਼ੋਰ ਮੇਰੇ ਨਾਲ ਮੌਜੂਦ ਨੇ। ਕੁਕਸ਼ੋਰ ਸਾਹਿਬ, ਜ਼ੋਰ ਕਾਫੀ ਲੱਗ ਗਿਆ, 24 ਘੰਟੇ ਦਾ ਸਮਾਂ ਬੀਤ ਗਿਆ ਸੀਗਾ। ਹੁਣ ਲਿਖਤੀ ਵੀ ਦੀ ਤੁਸੀਂ ਮੰਗ ਕਰਦੇ ਪਏ ਹੋ। ਹੁਣ ਡੀਸੀ ਸਾਹਿਬ ਨਾਲ ਮੀਟਿੰਗ ਕਿੰਨੇ ਕੁ ਵਜੇ ਸਮਾਂ ਤੈਅ? ਹੁਣੇ ਜਾ ਰਹੇ ਹੋ ਕਿ ਜਾਂ ਥੋੜੀ ਦੇਰ ਬਾਅਦ ਜਾਓਗੇ?
ਬਸ ਜਦੋਂ ਉੱਪਰਲੇ ਜਿਹੜੇ ਸਾਥੀ ਆ, ਉਹ ਨੀਚੇ ਆ ਜਾਂਦੇ ਆ, ਉਸ ਤੋਂ ਬਾਅਦ ਜਿਹੜੀ ਸਾਰੀ ਲੀਡਰਸ਼ਿਪ ਹੈ ਸਾਰੀਆਂ ਜਥੇਬੰਦੀਆਂ ਦੀ, ਔਰ ਉਹਨੂੰ ਸੱਦਾ ਜਿਹੜਾ ਦਿੱਤਾ ਗਿਆ ਏਡੀਸੀ ਵੱਲੋਂ ਕਿ ਡੀਸੀ ਸਾਹਿਬ ਜਿਹੜੇ ਆ ਉਹ ਉਹਨਾਂ ਨਾਲ ਮੀਟਿੰਗ ਹੋਊਗੀ, ਔਰ ਜਿਹਦੇ ਵਿੱਚ ਤਿੰਨ ਜਿਹੜੇ ਮੁੱਖ ਤੌਰ ਤੇ ਜਿਹੜੇ ਇਸ਼ੂ ਆ, ਇੱਕ ਤਾਂ ਇਹ ਆ ਕਿ ਜਿਹੜਾ 2022 ਦੇ ਵਿੱਚ ਜਿਹੜੇ ਪਰਿਵਾਰਾਂ ਨੂੰ ਉਜਾੜਿਆ ਗਿਆ ਔਰ ਉਹਨਾਂ 72 ਪਰਿਵਾਰਾਂ ਨੂੰ ਜਿਹੜਾ ਮੁੜ ਵਸੇਬੇ ਲਈ ਜਿਹੜੇ ਆ ਉਹ ਬੀਬੀ ਭਾਨੀ ਦੇ ਵਿੱਚ 49 ਪਲਾਟ ਔਰ 15 ਜਿਹੜੇ ਆ ਪਲਾਟ ਜਿਹੜੇ ਆ ਉਹ ਸੂਰੀਆ ਇਨਕਲੇਵ ਦੇ ਵਿੱਚ, ਤੇ 8 ਹੀ ਜਿਹੜੇ ਆ ਪਰਿਵਾਰਾਂ ਨੂੰ ਹੋਰ ਜਗ੍ਹਾ ਜਿਹੜਾ ਉਹ ਚੰਗੀ ਜਗ੍ਹਾ ਜਿਹੜਾ ਐਡਜਸਟ ਜਿਹੜਾ ਕੀਤਾ ਜਾਊਗਾ।
ਜੀ। ਹੂੰ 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 ਬਿਲਕੁਲ। ਜੀ। ਜੀ।
ਔਰ ਦੂਜਾ 72 ਪਰਿਵਾਰ ਆ।
ਟੋਟਲ ਕੁੱਲ 72 ਪਰਿਵਾਰ ਨੇ ਨਾ? ਹੂੰ
ਔਰ ਦੂਸਰਾ ਜਿਹੜਾ ਹੈਗਾ ਕਿ ਜਿਹੜੇ ਹੁਣ ਤੱਕ ਦਾ ਜਿੰਨਾ ਤਮਾਮ ਨੁਕਸਾਨ ਹੋਇਆ ਔਰ ਉਹਨਾਂ ਪਰਿਵਾਰਾਂ ਦੇ, ਚਾਹੇ ਉਹ ਆਰਥਿਕ ਨੁਕਸਾਨ ਆ ਦਿਹਾੜੀ ਦੇ ਰੂਪ 'ਚ ਆ, ਚਾਹੇ ਹੋਰ ਉਹਨਾਂ ਨੂੰ ਜਿਹੜਾ ਮਲਮ ਲਗਾ ਲਈ ਉਹਨਾਂ ਦੇ ਜ਼ਖਮਾਂ ਤੇ, ਔਰ ਉਹਦਾ ਜਿਹੜਾ ਮੁਆਵਜ਼ਾ।
ਹੂੰ ਬਿਲਕੁਲ ਠੀਕ ਹੈ।
ਤੇ ਤੀਜਾ ਜਿਹੜਾ ਹੈਗਾ ਕਿ ਇਸ ਐਜੀਟੇਸ਼ਨ ਨੂੰ ਇਹਨਾਂ ਲੋਕਾਂ ਦੇ ਹੱਕ 'ਚ ਆਵਾਜ਼ ਉਠਾਉਣ ਵਾਲੀਆਂ ਜਥੇਬੰਦੀਆਂ ਦੀ ਲੀਡਰਸ਼ਿਪ ਦੇ ਖਿਲਾਫ ਬਦਲਾ ਲਓ ਦੀ ਭਾਵਨਾ ਤੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਰਚੇ ਦਰਜ ਕੀਤੇ ਆ, ਔਰ ਉਹ ਪਰਚੇ ਜਿਹੜੇ ਆ ਵਾਪਸ ਹੋਣ।
ਓਕੇ,
ਇਹ ਤਿੰਨ, ਹਾਂ, ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਿੰਨੇ ਚਿਰ 'ਚ ਟਾਈਮ ਬਾਉਂਡ ਜਿਹੜਾ ਉਹ ਕਰਨ ਲਈ ਵੀ ਕਿੰਨੇ ਚਿਰ 'ਚ ਇਹ ਲਾਗੂ ਹੋਣਗੀਆਂ, ਔਰ ਉਹ ਚੀਜ਼ਾਂ ਤੈਅ ਕਰਨ ਲਈ ਡੀਸੀ ਨਾਲ ਜਿਹੜੀ ਆ ਮੀਟਿੰਗ ਨਵੇਂ ਸਿਰੇ ਹੋਊਗੀ।
ਮਤਲਬ ਕਿ ਜੋ ਤਮਾਮ ਕਾਰਵਾਈ ਖਿਲਾਫ ਕੀਤੀ ਗਈ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ। ਕਸ਼ਮੀਰ ਸਿੰਘ ਕੁਕਸ਼ੋਰ ਹੋਰਾਂ ਨੇ ਵਿਸਤਾਰ ਚ ਜਾਣਕਾਰੀ ਦਿੰਦਿਆਂ ਹੋਇਆ ਉਹ ਗੱਲਬਾਤ ਕੀਤੀ ਹੈ। ਬੀਬੀਆਂ ਬਜ਼ੁਰਗ ਜੋ ਚੜੇ ਸਨ, ਇਸ ਵਕਤ ਉਤਰਨ ਚ ਵੀ ਖਾਸੀ ਸਮੱਸਿਆ ਆ ਰਹੀ ਹੈ। ਤੁਸੀਂ ਆਪਣੇ ਆਪ ਅੰਦਾਜ਼ਾ ਲਗਾ ਸਕੋਗੇ ਕਿ ਇਹ ਜੋ ਐਜੀਟੇਸ਼ਨ ਜਿਸ ਤਰੀਕੇ ਦੇ ਨਾਲ ਇਹ ਕੱਲ ਲੱਗੇ ਹੋਏ ਸਨ, ਉਮਰ ਵੀ ਖਾਸੀ ਹੈ, ਉਤਰਨ ਲੱਗਿਆਂ ਵੀ ਦਿੱਕਤ ਆ ਰਹੀ ਹੈ, ਸਾਹ ਪਰੇਸ਼ਾਨੀ, ਇੱਥੋਂ ਪਤਾ ਪ੍ਰਤੀਤ ਹੁੰਦਾ ਹੈ ਕਿ ਕਿੰਨੀ ਸਮੱਸਿਆ 'ਚ ਬੈਠੇ ਸਨ ਉੱਥੇ।
ਬਹੁਤ ਜ਼ਿਆਦਾ ਜਿਹੜਾ ਥੱਲੇ ਵਾਲਾ ਹਿੱਸਾ ਬਿਲਕੁਲ ਸੁੰਨ ਹੋ ਚੁੱਕਿਆ ਵਾ, ਕਿਉਂਕਿ ਬਹੁਤ ਜਗ੍ਹਾ ਕੰਜਸਟਡ ਜਗ੍ਹਾ ਸੀ, 1.5 ਫੁੱਟ ਦੀ ਸਾਰੀ ਜਗ੍ਹਾ ਜਿੱਥੇ ਬੈਠੇ ਸੀਗੇ।
ਨਾ ਬਾਥਰੂਮ ਦੀ ਵਿਵਸਥਾ, ਨਾ ਕਿਸੇ ਤਰੀਕੇ ਦੇ ਨਾਲ।
ਬਹੁਤ ਹਾਂ, ਕੱਲ ਤੋਂ ਖਾਣਾ ਨਹੀਂ ਖਾਧਾ ਕਈਆਂ ਨੇ, ਵਿੱਚ ਪਾਣੀ ਨਹੀਂ ਪੀਤਾ ਕਈਆਂ ਨੇ, ਭੁੱਖ ਹੜਤਾਲ ਦੇ ਉੱਪਰ ਬੈਠੇ ਸੀਗੇ। ਇਸ ਲਈ ਜਿਹੜੀ ਬੇਨਤੀ ਸੀ ਕਿ ਉਹ ਪ੍ਰਸ਼ਾਸਨ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ, ਜਥੇਬੰਦੀਆਂ ਦੇ ਸਾਰੀਆਂ ਦੇ ਸਹਿਯੋਗ ਦੇ ਨਾਲ ਹੁਣ ਜੋ ਮੁਆਵਜ਼ਾ ਦਿੰਦੇ ਸੀ।
ਗੁਰਦੀਪ ਸਿੰਘ, ਮੈਂ ਇੱਕ ਚੀਜ਼ ਜਾਣਨੀ ਚਾਹਾਂਗਾ, ਜੇ ਬੈਠ ਕੇ ਮਸਲਿਆਂ ਦਾ ਹੱਲ ਹੋਣਾ ਹੁੰਦਾ ਤੇ ਪਹਿਲਾਂ ਵੀ ਹੋ ਜਾਣਾ ਸੀਗਾ, ਹੁਣ ਵੀ ਬੈਠ ਕੇ ਨਿਬੇੜਿਆ ਵਾ। ਨੀਤੀ ਨੀਅਤ ਵਿੱਚ ਫਰਕ ਹੈ, ਕਿਉਂਕਿ ਇਦਾਂ ਦੀ ਨੌਬਤ ਨਹੀਂ ਆਣੀ ਚਾਹੀਦੀ।
ਬਿਲਕੁਲ, ਅਸੀਂ ਤਾਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ ਰਹੇ, ਸਰਕਾਰ ਨੂੰ। 6 ਮੀਟਿੰਗਾਂ ਸਰਕਾਰ ਨਾਲ ਹੋਈਆਂ, ਸੱਤਵੀਂ ਮੀਟਿੰਗ ਚੋਂ ਮੁੱਖ ਮੰਤਰੀ ਖੁਦ ਭੱਜ ਗਿਆ ਸੀਗਾ ਜਿਹੜਾ ਹੈਗਾ ਸਾਨੂੰ ਬੁਲਾ ਕੇ। ਸੋ ਅੱਜ ਵੀ ਬੈਠ ਕੇ ਹੱਲ ਹੋਇਆ ਵਾ, ਅਸੀਂ ਤਾਂ ਕਹਿੰਦੇ ਆ ਕਿ ਬੈਠ ਕੇ ਹੱਲ ਹੋਣੇ ਚਾਹੀਦੇ ਆ, ਠੀਕ ਹੈ ਨਾ? ਤੇ ਪਰ ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਸੀਗਾ। ਜੇ ਅੱਜ ਵੀ ਸਰਕਾਰ ਪੋਜ਼ਿਟਿਵ ਆਈ ਹੈ ਤੇ ਅਸੀਂ ਵੀ ਪੋਜ਼ਿਟਿਵ ਵੇ ਨਾਲ ਚੱਲੇ ਆ। ਅੱਗੇ ਹੁਣ ਦੇਖੋ ਡੀਸੀ ਆਫਿਸ ਦੇ ਵਿੱਚ ਕੀ ਤੈਅ ਹੁੰਦਾ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਗੁਰਦੀਪ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅਸੀਂ ਜਿਹੜਾ ਹੈ ਕਿ ਗੱਲਬਾਤ ਕਰਨ ਨੂੰ ਵੀ ਤਿਆਰ ਸੀ, ਪਰ ਹੁਣ ਵੀ ਜਿਹੜਾ ਹੈ ਕਿ ਮਾਮਲੇ ਦਾ ਹੱਲ ਜਿਹੜਾ ਉਹ ਗੱਲਬਾਤ ਦੇ ਜ਼ਰੀਏ ਹੀ ਜਿਹੜਾ ਕਿ ਉਹ ਪੂਰਾ ਹੋਇਆ ਵਾ। ਇਸ ਵਕਤ ਦੀ ਤਸਵੀਰ Jalandhar ਦੇ ਬੂਟਾ ਮੰਡੀ ਤੋਂ ਤੁਹਾਨੂੰ ਅਸੀਂ ਸਾਂਝੀ ਕਰਦੇ ਪਏ ਹਾਂ, ਜਿੱਥੇ ਇਸ ਵਕਤ ਲੋਕ ਉੱਪਰੋਂ ਉਤਰਦੇ ਪਏ ਨੇ। Latifpura ਦੇ ਜੋ ਨਿਵਾਸੀ ਨੇ, ਜੋ ਐਜੀਟੇਸ਼ਨ ਕਰਦੇ ਪਏ ਸਨ, ਉਹ ਇਸ ਵਕਤ ਹੁਣ ਉੱਤੋਂ ਉਤਰੇ ਨੇ। ਤੇ ਖਾਸ ਤੌਰ ਤੇ ਜੋ ਇਸ ਵਕਤ ਦੀ ਸਥਿਤੀ ਹੈ, ਜੋ ਇਸ ਵਕਤ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਹੜੀਆਂ, ਜ਼ਰੂਰ ਉਹ ਪੋਜ਼ਿਟਿਵ ਵੀ ਨੇ। ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਹੈ ਕਿ ਇਹਨਾਂ ਨਾਲ ਬੈਠ ਕੇ ਮਾਮਲੇ ਨੂੰ ਹੱਲ ਕਰਾਉਣ ਦੀਆਂ ਜਿਹੜੀਆਂ ਕਿ ਗੱਲਾਂ ਆਖੀਆਂ ਜਾ ਰਹੀਆਂ ਸਨ, ਪਰ ਕੁਝ ਕੁ ਇਹਨਾਂ ਦੇ ਸਾਥੀ ਵੀ ਜਿਹੜੇ ਨੇ ਕਿ ਉਹ ਕਹਿ ਰਹੇ ਸੀ ਕਿ ਸਰਕਾਰ ਦਾ ਜਿਹੜਾ ਹੈ ਕਿ ਵਤੀਰਾ ਸਾਡੇ ਨਾਲ ਬਿਲਕੁਲ ਜਿਹੜਾ ਹੈ ਕਿ ਉਹ ਠੀਕ ਨਹੀਂ ਹੈ। ਪਰ ਅਸੀਂ ਵਿਸ਼ਵਾਸ ਕਰਕੇ ਜਿਹੜਾ ਹੈ ਕਿ ਅੱਜ ਇਹ ਸਾਰੀ ਤਮਾਮ ਦੀ ਜੋ ਕਾਰਵਾਈ ਚੱਲੀ ਹੈ, ਜਿਸ ਤਰੀਕੇ ਦੇ ਨਾਲ ਅੱਜ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਅਸੀਂ ਵੀ ਉਮੀਦ ਕਰਦੇ ਪਏ ਸੀ ਕਿ ਇਹ ਐਜੀਟੇਸ਼ਨ ਜਿਹੜੀ ਹੈ ਕਿ ਜਲਦ ਤੋਂ ਜਲਦ ਖਤਮ ਹੋਵੇ। ਸੀਆਈਡੀ ਦੀਆਂ ਟੀਮਾਂ ਇੱਥੇ ਮੌਕੇ ਤੇ ਮੌਜੂਦ ਸੀਗੀਆਂ, ਸਵੇਰ ਤੋਂ ਇਹਨਾਂ ਨਾਲ ਗੱਲਬਾਤ ਕਰਦੀਆਂ ਪਈਆਂ ਸੀ। ਉਸ ਤੋਂ ਇਲਾਵਾ ਹੋਰ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਐਡਮਿਨਿਸਟ੍ਰੇਸ਼ਨ ਲੈਵਲ ਦੇ ਡਾਕਟਰ ਹਿਮਾਂਸ਼ੂ ਅਗਰਵਾਲ ਹੋਰਾਂ ਦੀ ਟੀਮ ਵੀ ਲਗਾਤਾਰ ਇਹਨਾਂ ਨਾਲ ਜਿਹੜੀ ਹੈ ਕਿ ਉਹ ਸੰਪਰਕ ਦੇ ਵਿੱਚ ਸੀ, ਗੱਲਬਾਤ ਕਰਦੀ ਪਈ ਸੀ, ਕਿਉਂਕਿ ਅੱਜ ਜਿਹੜਾ ਪੈਨਲ ਇੱਕ ਡਿਸਾਈਡ ਕੀਤਾ ਗਿਆ ਸੀਗਾ Jalandhar ਦੇ ਡਿਪਟੀ ਕਮਿਸ਼ਨਰ ਹੋਰਾਂ ਵੱਲੋਂ ਕਿ ਜੋ ਇਸ ਗੱਲ ਦੀ ਤਸਦੀਕ ਕਰ ਰਹੇ ਸੀ ਕਿ ਇਸ ਮਸਲੇ ਨੂੰ ਅੱਜ ਹਰ ਹਾਲ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਕਿ ਉਹ ਖਤਮ ਕਰਵਾਇਆ ਜਾਣਾ ਹੀ ਹੈ, ਕਿਉਂਕਿ ਸਮੱਸਿਆ ਜਿਹੜੀ ਹੈ ਕਿ ਉਹ ਜ਼ਿਆਦਾ ਅਸੀਂ ਨਹੀਂ ਵਧਣ ਦੇਣਾ ਚਾਹੁੰਦੇ, ਕਿਉਂਕਿ ਮਾਮਲਾ ਜਿਸ ਜਿਸ ਤਰੀਕੇ ਦੇ ਨਾਲ ਵੱਡਾ ਹੁੰਦਾ ਜਾਏਗਾ ਤੇ ਲਾਜ਼ਮੀ ਤੌਰ ਤੇ ਸਵਾਲ ਵੀ ਜਿਹੜੇ ਨੇ ਕਿ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਚੜ੍ਹਨੇ ਜਿਹੜੇ ਨੇ ਕਿ ਸ਼ੁਰੂ ਹੋ ਜਾਣਗੇ। ਹਾਲਾਂਕਿ ਜ਼ਰੂਰ ਇਹ ਗੱਲ ਆਖੀ ਜਾ ਰਹੀ ਸੀਗੀ ਕਿ ਇਹ ਲੋਕਾਂ ਨਾਲ ਅਸੀਂ ਹਰ ਤਰੀਕੇ ਦੇ ਨਾਲ ਜਿਹੜਾ ਕਿ ਕੋਆਪਰੇਟ ਕਰਨ ਨੂੰ ਤਿਆਰ ਆ, ਪਰ ਬੀਤੇ 24 ਘੰਟੇ ਤੋਂ ਸਥਿਤੀਆਂ ਇਸੇ ਤਰੀਕੇ ਦੇ ਨਾਲ ਬਣੀਆਂ ਹੋਈਆਂ ਸਨ, ਕਿਉਂਕਿ ਲੋਕਾਂ ਵੱਲੋਂ ਐਜੀਟੇਸ਼ਨ ਲਗਾਤਾਰ ਜਾਰੀ ਸੀ। ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਇੱਥੋਂ ਟਸ ਤੋਂ ਮਸ ਜਿਹੜੀ ਹੈ ਕਿ ਆਪਣੀ ਗੱਲ ਤੋਂ ਹੋਣ ਤੋਂ ਜਿਹੜਾ ਹੈ ਕਿ ਉਹ ਰਾਜ਼ੀ ਨਹੀਂ ਸਨ। ਪਰ ਹੁਣ ਪ੍ਰਸ਼ਾਸਨ ਨੇ ਜਿਹੜਾ ਕਿ ਲਗਭਗ ਦੇ ਲਗਭਗ 24 ਘੰਟਿਆਂ ਬਾਅਦ ਲਤੀਫਪੁਰੇ ਦੇ ਲੋਕਾਂ ਨੂੰ ਜੋ ਬੂਟਾ ਮੰਡੀ ਦੇ ਅੰਦਰ ਬਣੀ ਹੋਈ ਇੱਕ ਮੰਡੀ ਬੋਰਡ ਦੀ ਜ਼ਮੀਨ ਹੈ, ਉੱਥੇ ਇਹਨਾਂ ਨੇ ਟੈਂਕੀ ਦੇ ਉੱਤੇ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀਗਾ। ਉਹ ਹੁਣ ਜਿਹੜਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਕਿ ਉਹ ਖਤਮ ਹੋ ਚੁੱਕਾ ਹੈ ਤੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਇਸ ਵਕਤ ਇੱਥੇ ਪਹੁੰਚੇ ਨੇ।
ਅੱਗੇ ਜਿਹੜਾ ਪ੍ਰਸ਼ਾਸਨ ਹੈ ਉਹ ਕੀ ਕਰਦਾ ਦੇਖਣਾ, ਬਾਹਰ ਇੱਕ ਬੰਦੇ ਨੂੰ 50 ਲੱਖ ਰੁਪਇਆ ਚਾਹੀਦਾ।
ਕਲੀਨਿਕਲੀ ਇਸ ਵਕਤ ਲੋਕ ਫਿੱਟ ਨੇ ਜੋ ਉੱਤੇ ਸਨ, ਹੁਣ ਉਹ ਇਸ ਵਕਤ ਜਿਹੜੇ ਨੇ ਕਿ ਉਹ ਬਾਹਰ ਨਿਕਲਦੇ ਪਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਵਕਤ ਜਿਹੜੇ ਲੋਕ ਨੇ ਉੱਤੋਂ ਜਿਹੜੇ ਨੇ ਕਿ ਇਸ ਵਕਤ ਉਹ ਉਤਰੇ ਨੇ, ਇਹਨਾਂ ਨਾਲ ਇਸ ਵਕਤ
ਭਾਈ ਸਾਹਿਬ, ਭਾਈ ਜੀ
ਇੱਥੇ
ਆ ਖੋਲੋ ਭਾਈ।
ਬਾਜੀ ਖੋਲ ਦੇ। ਇਸ ਵਕਤ ਜਿਹੜੇ ਲੋਕ ਉੱਤੋਂ ਉਤਰੇ ਨੇ, ਗੱਲਬਾਤ ਅਸੀਂ ਉਹਨਾਂ ਨਾਲ ਗੱਲਬਾਤ ਵੀ ਜਿਹੜੀ ਹੈ ਕਿ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਜੋ ਉਤਰੇ ਨੇ। ਓਕੇ, ਏਡੀਸੀ ਸਾਹਿਬ ਇਸ ਵਕਤ ਇੱਥੇ ਮੌਜੂਦ ਨੇ, ਆਪਣੇ ਜਿਹੜੇ ਇਹਨਾਂ ਦੇ ਲੋਕ ਨੇ ਉਹਨਾਂ ਨਾਲ ਜਿਹੜੇ ਨੇ ਚਲੋ ਚਲੋ ਕਰਕੇ ਜਿਹੜਾ ਕਿ ਏਡੀਸੀ ਸਾਹਿਬ ਮੌਜੂਦ। ਸਰ, ਸਹਿਮਤੀ ਬਣ ਗਈ, ਹੁਣ ਮੀਟਿੰਗ ਵਾਸਤੇ ਲੈ ਕੇ ਜਾ ਰਹੇ ਹੋ?
ਹਾਂਜੀ, ਮੀਟਿੰਗ ਵਾਸਤੇ ਲੈ ਕੇ ਜਾ ਰਹੇ।
ਠੀਕ ਹੈ ਜੀ। ਏਡੀਸੀ ਸਾਹਿਬ ਖੁਦ ਉੱਥੇ ਪਹੁੰਚੇ ਨੇ, ਜਸਵੀਰ ਸਿੰਘ ਹੀਰ ਸਾਹਿਬ ਨੇ। ਇਸ ਵਕਤ ਜੋ ਉਹਨਾਂ ਦੇ ਇੱਥੇ ਲੋਕ ਨੇ ਜਿਨ੍ਹਾਂ ਨੇ ਕੱਲ ਐਜੀਟੇਸ਼ਨ ਕੀਤੀ ਹੈ, ਉਹ ਇੱਕ ਮਿੰਟ।
ਆਪਾਂ ਸੈਟੀਸਫਾਈ ਨਹੀਂ ਹੈਗੇ ਆ। ਦੋ ਮਰਲਿਆਂ ਨਾਲ ਉੱਥੇ ਪਰਿਵਾਰਾਂ ਦਾ ਬਹੁਤ ਲਾਸ ਹੋਇਆ ਵਾ। ਦੋ ਮਰਲੇ ਕੋਈ ਜਗ੍ਹਾ
ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਕੀ ਕਹਿ ਰਹੇ ਹੋ ਕਿ ਤੁਸੀਂ ਸੈਟੀਸਫਾਈਡ ਨਹੀਂ ਹੋ?
ਪਰ ਦੋ ਮਰਲਿਆਂ ਤੇ ਸੈਟੀਸਫੈਕਸ਼ਨ ਨਹੀਂ ਆ, ਪਰ ਆਪਾਂ ਹੁਣ ਕੀ ਕਰ ਸਕਦੇ ਆ? ਆਪਾਂ ਕਿੰਨਾ ਕੁ ਚਿਰ ਉੱਤੇ ਆ, ਅਸੀਂ ਬੀਬੀਆਂ ਨੂੰ ਮਾਰਨਾ ਥੋੜੀ ਆ। ਹੁਣ ਵੇਖੋ ਵੀਰ ਜੀ ਦੀ ਕਿੰਨੀ ਕੰਡੀਸ਼ਨ ਸੀਰੀਅਸ ਆ, ਪਰ ਜਿਹੜੀ ਲੋਸਿੰਗ ਹੋਈ ਆ ਉਹਦੀ ਵੀ ਜਿਹੜੀ ਭਰਪਾਈ ਆ, ਆਪਾਂ ਏਡੀਸੀ ਸਾਹਿਬ ਨਾਲ ਗੱਲ ਕਰਦੇ ਆ, ਕਿਉਂਕਿ ਇਹ ਹੈਂਡ ਟੂ ਮਾਊਥ ਲੋਕ ਆ, ਇਹ ਜ਼ਿਆਦਾ ਪੇ ਨਹੀਂ ਇਹ ਆਪਣੇ ਘਰ ਬਣਾ ਸਕਦੇ ਹਨਾ। ਇਹਨਾਂ ਦਾ ਕੋਈ ਜਿਹੜਾ ਵਾ ਉਹ ਖਰਚਾ ਜਿਹੜਾ ਉਹਨਾਂ ਨੂੰ ਦਿੱਤਾ ਜਾਏ ਮਿਲ ਹਨਾ, ਹਾਂ, ਭਾਵੇਂ ਫਲਾਈਟਾਂ ਦੇ ਰੂਪ ਵਿੱਚ ਦਿੱਤਾ ਜਾਏ।
ਕੰਪਨਸੇਸ਼ਨ ਜੋ ਇਹਨਾਂ ਦਾ ਬਣਦਾ ਵਾ। ਅੱਛਾ, ਸਾਰੇ ਬਾਕੀ ਸਾਥੀ ਤੰਦਰੁਸਤ ਨੇ?
ਨਹੀਂ, ਦੋ ਨੇ।
ਬਾਕੀ ਸਾਰੇ ਤੰਦਰੁਸਤ ਆ ਤੇ ਸਾਡੇ ਵਿੱਚੋਂ ਦੋ ਬੀਬੀਆਂ ਜਿਹੜੀਆਂ, ਉਹਨਾਂ ਦਾ ਕੱਲ ਵੀ ਬੀਪੀ ਬਹੁਤ ਲੋ ਹੋ ਗਿਆ ਸੀ, ਇੱਕ ਦਾ ਵੱਧ ਗਿਆ ਸੀ, ਥੋੜੀ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ।
ਉਹ ਸੋਂਟੀ ਸਾਹਿਬ ਨੂੰ ਗੱਲ ਕਰ। ਸੋਂਟੀ ਸਾਹਿਬ ਆਓ ਅੱਗੇ।
ਤੇ ਬਾਕੀ ਸਾਡੇ ਬਾਬਾ ਜੀ ਦੇ ਨਾਲ ਤੁਸੀਂ ਗੱਲ ਕਰ
ਬਾਬਾ ਜੀ, ਕੀ ਕਹਿਣਾ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਸਾਰਿਆਂ ਨੂੰ ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਪਸ ਪੰਜਾਬ ਵੱਲੋਂ ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਖੜੇ ਨੇ, ਸੰਧੂ ਸਾਹਿਬ ਖੜੇ ਨੇ, ਬਾਗੀ ਜੀ ਖੜੇ ਨੇ ਤੇ ਆਪਣੇ ਅਮਰੀਕ ਸਿੰਘ ਜੀ ਸਾਰੇ ਖੜੇ ਨੇ। ਇਹ ਸਾਰਿਆਂ ਦੀ ਜਿਹੜੀ ਹੈ ਲੜਾਈ ਜਿਹੜੀ 3.5 ਸਾਲ ਤੋਂ ਆਪਾਂ ਲੜ ਰਹੇ ਸੀ, ਭਾਵੇਂ ਉਸ ਦੀ ਪੂਰਤੀ ਨਹੀਂ ਹੋਈ।
ਪ੍ਰਧਾਨ ਜੀ, ਇੱਕ ਮਿੰਟ, ਆ ਬਾਬਾ ਜੀ ਨਾਲ ਲਓ ਜੀ, ਉੱਪਰੋਂ ਆਏ ਨੇ।
ਬੜਾ ਬੜਾ ਉਹਨਾਂ ਨੂੰ ਜਲੀਲ ਕੀਤਾ ਗਿਆ
ਇੱਥੇ ਖੜੋ ਪ੍ਰਧਾਨ ਜੀ, ਉਰੇ ਆਓ।
ਤੇ ਬੱਚਿਆਂ ਨੂੰ ਵੀ ਬਹੁਤ ਜਲੀਲ ਕੀਤਾ ਗਿਆ।
ਇੱਥੇ ਤਮਾਮ ਜਿਹੜੇ ਇਹਨਾਂ ਦੇ ਸਾਥੀ ਨੇ ਸਾਰੇ ਇੱਥੇ ਪਹੁੰਚੇ ਨੇ।
15 ਪਲਾਟ ਸੂਰਿਆ ਇਨਕਲੇਵ ਤੇ 49 ਜਿਹੜੇ ਫਲੈਟ ਇਹ ਉੱਥੇ ਬੀਬੀ ਭਾਨੀ ਕੰਪਲੈਕਸ ਦੇ।
ਠੀਕ ਹੈ ਜੀ।
ਗੱਲ ਇਹ ਕਹਿੰਦੇ ਪਏ ਕਿ ਉੱਥੇ ਜਾ ਕੇ ਵੀ ਜਿਹੜਾ ਹੈ ਕਿ ਅਸੀਂ ਗੱਲ ਕਰਾਂਗੇ, ਜੋ ਕੰਪਨਸੇਸ਼ਨ ਹੋਏਗਾ। ਕਸ਼ਮੀਰ ਸਿੰਘ ਕੁਕਸ਼ੋਰ ਉਹਨਾਂ ਨੇ ਵੀ ਗੱਲ ਕੀਤੀ ਹੈ।
ਹਾਂਜੀ।
ਅਵਸਥਾ ਕੀ ਰਹੀ ਸਾਰੇ ਉੱਪਰ ਲੋਕਾਂ ਦੀ, ਆਪਣੀ ਤੁਹਾਡੀ ਸਾਰੇ ਲੋਕਾਂ ਦੀ ਸੋਚ ਕੀ?
ਤੁਹਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬਹੁਤ ਔਖਾ ਵਾ। ਸਾਨੂੰ ਪਤਾ ਰਾਤ ਇੰਨੀ, ਜਿੱਦਾਂ ਆਪਾਂ ਸ਼ਿਮਲੇ 'ਚ ਬੈਠੇ ਹੁੰਦੇ ਆ, ਇੰਨੀ ਠੰਡ ਸੀ, ਆਪਾਂ ਇੰਨੀ ਮੁਸ਼ਕਲ ਦੇ ਨਾਲ ਉੱਥੇ ਬੈਠੇ ਹੋਏ ਸੀ। ਪਰ ਵੇਖੋ ਬੀਬੀਆਂ, ਦੋ ਸਾਡੀਆਂ ਬੀਬੀਆਂ ਕੱਲ ਬਿਮਾਰ ਸੀ, ਕੋਈ ਸਾਡੇ ਕੋਲ ਫਸਟ ਏਡ ਵੀ ਤੀਕਰ ਨਹੀਂ ਪਹੁੰਚੀ, ਕਿਉਂਕਿ ਸਾਡੇ ਕੋਲ ਇੱਕ ਹੀ ਲੜਕਾ ਪਹੁੰਚਿਆ ਜਿਹੜਾ ਸਿਰਫ ਬੀਪੀ ਵੇਖ ਸਕਦਾ ਸੀ। ਸਾਨੂੰ ਪਤਾ ਸੀ ਕਿੱਦਾਂ ਬੀਬੀਆਂ ਨੂੰ ਹੈਂਡਲ ਕੀਤਾ।
ਮੇਰਾ ਸਵਾਲ ਇੱਕ ਇਹ ਵੀ ਹੈਗਾ ਕਿ ਮਸਲੇ ਬੈਠ ਕੇ ਹੀ ਹੱਲ ਹੁੰਦੇ ਨੇ।
ਹਾਂਜੀ ਹਾਂਜੀ ਡਾਕਟਰ, ਹਾਂਜੀ।
ਇਹ ਸਿਚੁਏਸ਼ਨ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ ਸੀਗਾ, ਇਹ ਮੰਨਦੇ ਹੋ ਇਸ ਚੀਜ਼ ਨੂੰ?
ਪਰ ਕੀ ਕਰਦੇ, ਕੋਈ ਹੱਲ ਹੀ ਨਹੀਂ ਹੈਗਾ। ਤੁਸੀਂ ਦੱਸੋ ਕੋਈ ਹੱਲ ਹੈਗਾ ਹੀ? ਚਲੋ ਇੰਨਾ ਕੁ ਜਿਹੜਾ ਉਹ ਮਿਲ ਗਿਆ ਆ।
ਚਲੋ, ਇਸ ਵਕਤ ਲੋਕ ਜਿਹੜੇ ਨੇ ਕਿ ਇੱਥੇ ਆਏ ਨੇ, ਰੋ ਰਹੇ ਨੇ। ਤੁਸੀਂ ਕਿਉਂ ਰੋ ਰਹੇ ਹੋ ਤੁਸੀਂ?
ਜਦੋਂ ਸਾਡਾ ਘਰ ਤੋੜਤਾ, ਬੇਘਰ ਹੋ ਗਏ, ਬੱਚੇ ਸਾਡੇ ਕੱਲ੍ਹ ਦੇ ਪਤਾ ਨਹੀਂ ਕਿੱਥੇ ਆ, ਅਸੀਂ ਕਿੱਥੇ ਆ, ਬਜ਼ੁਰਗ ਸਾਡੇ ਕਿੱਥੇ ਆ, ਰੋਣਾ ਸਾਡਾ ਕੁਛ ਨਹੀਂ ਬਚਿਆ ਤੇ ਸਭ ਕੀ ਕਰ ਸਕਦੇ ਅਸੀਂ ਤੇ ਕਿ ਸੱਚੀ।
ਕਿੱਥੇ ਆ?
ਹਾਂਜੀ।
ਇਧਰੋਂ ਦੇ ਇਹਨਾਂ ਨੂੰ ਉੱਦਾਂ ਗੋਲੀ ਮਾਰ ਦਿੰਦਾ ਜਾਂ ਪਾਕਿਸਤਾਨ ਛੱਡ ਆਉਂਦੇ, ਉਧਰੋਂ ਹੀ ਆਏ ਵੱਡ ਵਡੇਰੇ। ਜੋ ਇਹ ਸਰਕਾਰ ਨੇ ਕੀਤਾ, ਇਹ ਜਾਇਜ਼ ਨਹੀਂ ਕੀਤਾ।
ਦੋ ਵਾਰੀ ਉਜੜਿਆ, ਹੁਣ ਅਸੀਂ ਇਹ ਅਪੀਲ ਕਰਦੇ ਵੀ ਅਸੀਂ ਘਰ ਦੇ ਵਿੱਚ ਜਾਈਏ।
ਅੱਗੇ ਘਰ 70-80 ਹਜ਼ਾਰ ਰੁਪਇਆ ਲਾ ਕੇ ਕਮਰਾ ਬਣਾਇਆ ਸੀ, ਉਹ ਵੀ ਸਰਕਾਰ ਨੇ ਹੁਣ ਮੇਰਾ ਤੋੜ ਕੇ ਮੇਰਾ ਤੇ ਸਮਾਨ ਵੀ ਉੱਥੇ ਪਿਆ ਹੈ, ਅਜੇ ਤੱਕ ਵੀ ਉੱਥੇ ਰੁਲਣ ਦਿਆ।
ਸਮਾਨ ਦਾ ਪਤਾ ਹੀ ਨਹੀਂ।
ਮੇਰਾ ਸਮਾਨ ਦਾ ਪਤਾ ਹੀ ਨਹੀਂ ਕਿੱਥੇ ਆ। ਹਰ ਚੀਜ਼।
ਤੁਹਾਡੇ ਪਰਿਵਾਰਕ ਮੈਂਬਰ ਕਿੱਥੇ ਨੇ? ਉਹਨਾਂ ਨਾਲ ਗੱਲ ਪਤਾ ਹੋਈ ਤੁਹਾਡੀ?
ਬੇਟਾ ਮੇਰਾ ਪਤਾ ਨਹੀਂ ਕਿੱਥੇ ਆ, ਬਜ਼ੁਰਗ ਮੇਰਾ ਉੱਥੇ ਬੈਠਾ, ਰਾਤ ਦਾ ਲੱਭਾ ਹੀ ਨਹੀਂ, ਹੁਣ ਸਵੇਰੇ ਆਇਆ।
ਇਹ ਹਾਲਾਤ ਨੇ, ਇਹ ਜੋ ਤਸਵੀਰ ਹੈ, ਹਾਲਾਂਕਿ ਲੋਕ ਜਿਹੜੀ
ਮੇਰਾ ਘਰ ਵਾਲਾ ਉੱਥੇ, ਮੇਰਾ ਬੱਚਾ ਜੇ ਪੈਦਾ ਵੀ ਨਹੀਂ ਜਦੋਂ ਤੱਕ ਖਤਮ ਹੋਇਆ। ਇੰਨੀ ਦੁਖੀ ਨਾਲ ਘਰ ਬਣਾਇਆ,
ਤਾਂ ਬਹੁਤ ਵੱਡੀ ਗੱਲ ਆ।
ਇੰਨਾ ਦੁਖੀ ਹੋ ਗਏ ਅਸੀਂ ਤੇ ਜੀਣਾ ਹਰਾਮ ਹੈ। ਲੋਕੀ ਇੱਕ ਵਾਰ ਘਰ ਬਣਾਉਂਦੇ, ਮੈਂ ਦੋ ਵਾਰ ਘਰ ਬਣਾਇਆ, ਦੋਵੇਂ ਵਾਰ ਗੰਦੀ ਸਰਕਾਰ ਨੇ ਤੋੜਤਾ, ਦੋਵੇਂ ਵਾਰ ਗੰਦੀ ਸਰਕਾਰ ਨੇ ਤੋੜ ਕੇ ਅੱਜ ਵੀ ਮੈਂ ਬੇਘਰ ਆ। ਮੈਂ ਕਿਰਾਇਆ ਵੀ ਨਹੀਂ ਦੇ ਸਕਦੀ ਕਿ ਮੈਂ ਕਿਰਾਇਆ ਦੇਵਾਂ, ਮੈਂ ਰੋਟੀ ਵੀ ਨਹੀਂ ਕਮਾ ਕੇ ਖਾ ਸਕਦੀ।
ਇਹ ਲੋਕਾਂ ਦੇ
ਇੰਨਾ ਬੁਰਾ ਹਾਲ ਸਾਡਾ ਸਰਕਾਰ ਨੇ ਕੀਤਾ।
ਆ ਜਜ਼ਬਾਤ ਨੇ, ਇਹ ਅਵਸਥਾ ਹੈ।
ਆਦਮੀ ਇਹਨਾਂ ਦੋਨੇ ਰੰਡੀਆਂ ਤੀਵੀਆਂ ਆ, ਆਦਮੀ ਇਹਨਾਂ ਦੇ ਸਿਰ ਤੇ ਨਹੀਂ ਓ, ਬੱਚੇ ਛੋਟੇ ਛੋਟੇ ਆ ਤੇ ਕਿੱਥੋਂ ਇਹ ਆਪਣਾ ਚਲਾਉਣਗੇ ਸਮਾਨ ਦਾ?
ਅਸੀਂ ਪਤਾ ਨਹੀਂ ਕਿੱਦਾਂ ਅਸੀਂ ਆਪਣੀ ਜ਼ਿੰਦਗੀ ਜੀ।
ਇਹਨਾਂ ਦਾ ਸਮਾਨ ਵੀ ਰੁਲ ਗਿਆ ਸਾਰਾ।
ਘਰ 'ਚ ਕਮਾਈ ਦਾ ਸਾਧਨ ਕੀ ਹੈ?
ਕੋਈ ਸਮਾਨ
ਕੋਈ ਨੀ ਗਾ, ਸਿਲਾਈ ਦਾ ਕੰਮ ਕਰਦੇ ਆ, ਜੇ ਸੂਟ ਇੱਕ ਆ ਗਿਆ ਖਾ ਲਈ ਦਾ, ਨਹੀਂ ਆਇਆ ਤਾਂ ਚਾਰ ਨਾਲ ਰੋਟੀ ਖਾਈ ਦੀ ਆ।
ਅਸੀਂ ਇੱਕ ਟਾਈਮ ਖਾਂਦੇ ਆ, ਦੋ ਟਾਈਮ ਖਾਂਦੇ ਸੀਗੇ। ਸਾਡੇ ਬੱਚੇ ਬੜੇ ਔਖੇ
ਜਿਉਂਦੇ ਸਾਡੇ ਘਰ ਟੁੱਟੇ ਆ, ਸਾਡੇ ਇਹ ਹਾਲਾਤ ਹੋਏ ਪਏ ਆ।
ਆ ਤੁਸੀਂ ਸਾਡੇ ਹੱਥ ਪੈਰ ਦੇਖ ਲਓ ਟੈਂਕੀਆਂ ਤੇ ਜਾਈਏ।
ਬੱਚੇ ਬੱਚੇ ਕਢਾਈ ਪੜਾਈ ਤੋਂ ਵਾਂਝੇ ਹੋ ਗਏ।
ਇਹਨਾਂ ਹੱਥਾਂ ਨਾਲ ਅਸੀਂ ਰੋਟੀ ਖਾਧੀ ਰਾਤ ਦੀ।
ਡਾਕਟਰ ਕੋਲ ਜਾਓ, ਅੱਗੇ ਆਓ ਤੁਸੀਂ, ਡਾਕਟਰ ਕੋਲ ਜਾਓ, ਉੱਥੇ ਡਾਕਟਰ ਕੋਲ ਜਾਓ। ਇਹਨਾਂ ਦੇ ਇਸ ਵਕਤ ਇਹਨਾਂ ਦੀਆਂ ਜੋ ਹਾਲਾਤ ਨੇ, ਇਸ ਵਕਤ ਦੀਆਂ ਜੋ ਤਸਵੀਰਾਂ ਨੇ, ਇਸ ਵਕਤ ਤੁਸੀਂ ਆਪਣੇ ਆਪ ਜਿਹੜੇ ਨੇ ਕਿ ਜਾ ਕੇ ਤੁਸੀਂ ਦੇਖੋ, ਇਹਨਾਂ ਨੂੰ ਡਾਕਟਰ ਕੋਲ ਦਿਖਾਓ ਜੀ।
ਇਸ ਵਕਤ ਜਿਹੜੇ ਇੱਥੇ ਲੋਕ ਵੀ ਹੋਰ ਪਹੁੰਚੇ ਹੋਏ ਨੇ, ਦੁੱਖ ਹਰੇਕ ਦਾ ਜਿਹੜਾ ਇਸ ਵਕਤ ਜੋ ਇੱਥੇ ਦੀਆਂ ਤਸਵੀਰਾਂ ਨੇ, ਬੇਹੱਦ ਜਿਹੜੀਆਂ ਨੇ ਕਿ ਤਣਾਅਪੂਰਨ ਵੀ ਨੇ। ਇਹ ਲੋਕਾਂ ਦਾ ਦੁੱਖ ਹੈ, ਦਰਦ ਹੈ, ਰੋ ਰਹੇ ਨੇ ਜੋ ਉੱਤੋਂ ਉਤਰੇ ਨੇ, ਜੋ ਫੈਸਲਾ ਹੋਇਆ। ਪਰ ਹੁਣ ਇੱਕ ਆਸ ਇਹ ਵੀ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਜੋ ਗਰਾਊਂਡ ਤੇ ਇਹਨਾਂ ਦਾ ਸਮਝੌਤਾ ਹੋਇਆ ਵੈ, ਜੋ ਪ੍ਰਸ਼ਾਸਨ ਨੇ ਇਹਨਾਂ ਨੂੰ ਇੱਕ ਕੰਪਨਸੇਸ਼ਨ ਵਾਸਤੇ ਗੱਲ ਆਖੀ ਹੈ, ਉਹ ਹੁਣ ਜਾ ਕੇ ਗੱਲ ਕਰਨਗੇ। ਬਾਕੀ 49 ਫਲੈਟ ਜਿਹੜੇ ਇਹਨਾਂ ਨੂੰ ਬੀਬੀ ਭਾਨੀ ਕੰਪਲੈਕਸ ਵਿਖੇ ਤੇ 15 ਪਲਾਟ ਸੂਰਯ ਇਨਕਲੇਵ, ਕੁੱਲ 72 ਜਿਹੜੇ ਨੇ ਕਿ ਉਹ ਇੱਥੇ ਪਰਿਵਾਰ ਲਤੀਫਪੁਰੇ ਦੇ ਵਿੱਚ ਸਨ ਜੋ ਰਹਿ ਰਹੇ ਸਨ, ਤੇ ਇਹਨਾਂ ਨੂੰ ਪ੍ਰਸ਼ਾਸਨ ਨੇ ਕਿਹਾ ਕਿ ਆਪਣੀ ਵੈਰੀਫਿਕੇਸ਼ਨ ਤੁਸੀਂ ਸਾਨੂੰ ਦਿਖਾਈ ਜੋ, ਅਸੀਂ ਤੁਹਾਨੂੰ ਅਲਾਟਮੈਂਟ ਅੱਗੇ ਕਰੀ ਜਾਵਾਂਗੇ। ਰਹੀ ਗੱਲ ਜਿਹੜੀ ਕੰਪਨਸੇਸ਼ਨ ਦੀ, ਉਹ ਬੈਠ ਕੇ ਹੁਣ ਜਿਹੜੀ ਗੱਲ ਹੋਏਗੀ। ਤਮਾਮ ਜਿਹੜੀਆਂ ਤਸਵੀਰਾਂ ਕੱਲ ਤੋਂ Jalandhar ਤੋਂ ਬਣਨੀਆਂ ਸ਼ੁਰੂ ਹੋਈਆਂ ਸਵੇਰੇ ਤੜਕਸਾਰ 4:30 ਵਜੇ ਤੋਂ, ਤੇ ਅੱਜ ਹੀ ਕੋਈ ਸਮਾਂ ਜਿਹੜਾ ਦੁਪਹਿਰ ਦਾ 4:30 ਵਜੇ ਦਾ ਜਿਹੜਾ ਕਿ ਸ਼ਾਮ ਦਾ ਲਗਭਗ ਹੋ ਗਿਆ ਹੈ, ਕਿ ਡੇਢ ਦਿਨ ਦਾ ਸਮਾਂ ਹੈ। ਸਾਰਾ ਕੁਝ ਹੋਇਆ, ਪ੍ਰਸ਼ਾਸਨ ਵੱਲੋਂ ਆਪਣੀ ਕਾਰਵਾਈ ਕੀਤੀ ਗਈ। Then ਉਸ ਤੋਂ ਬਾਅਦ ਜਿਹੜਾ ਕਿ ਲੋਕ ਆ ਕੇ ਇਸ ਟੈਂਕੀ ਦੇ ਉੱਤੇ ਚੜ੍ਹ ਗਏ, ਹੰਗਾਮਾ ਕੀਤਾ ਗਿਆ, ਉਸ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋਈ, ਜੋ ਕਾਰਵਾਈ ਕੀਤੀ ਗਈ। ਸੰਨ 2022 ਦੇ ਵਿੱਚ ਜਿਸ ਤਰੀਕੇ ਦਾ ਮੰਜ਼ਰ ਸੀਗਾ, ਦੁਬਾਰਾ ਫਿਰ ਉਹ ਰਿਪੀਟ ਹੋਇਆ। ਤਮਾਮ ਜਿਹੜੀ ਜਦੋਜਹਿਦ ਤੋਂ ਬਾਅਦ, 5-6 ਦੌਰ ਦੀ ਮੀਟਿੰਗ ਤੋਂ ਬਾਅਦ ਇਹ ਹੁਣ ਫੈਸਲਾ ਹੋਇਆ ਤੇ ਲੋਕ ਉੱਤੋਂ ਉਤਰੇ ਨੇ।